ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਸੁੱਕੇ ਆਲੂ ਦੀ ਸਬਜ਼ੀ, ਤੇ ਇਹ ਕਿਸ ਤਰੀਕੇ ਨਾਲ ਬਣਾਵਾਂਗੇ, ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜੇ ਆਲੂ ਆ ਉਹ ਅਸੀਂ ਕੱਟੇ ਹੋਏ ਆ, ਤੇ ਇਹਨਾਂ ਨੂੰ ਪਾਣੀ ਪਾ ਕੇ ਅਸੀਂ ਪੰਜ ਕੁ ਮਿੰਟ ਯਾਨੀ ਕਿ ਸੇਕ ਲਵਾ ਲਿਆ ਵਾ, ਗਰਮ ਕਰ ਲਿਆ ਵਾ। ਫਿਰ ਇਹਦੇ ਵਿੱਚ ਜਿਹੜੀ ਸ਼ੂਗਰ ਹੁੰਦੀ ਨਾ, ਉਹ ਬਾਹਰ ਨਿਕਲ ਜਾਂਦੀ ਤੇ ਆਲੂ ਸਾਡੇ ਮਿੱਠੇ ਨਹੀਂ ਬਣਦੇ। ਤੇ ਹੁਣ ਆਪਾਂ ਜਿਹੜਾ ਪਤੀਲਾ, ਸਗਲਾ, ਤੁਸੀਂ ਜੋ ਵੀ ਇਹਨੂੰ ਬੋਲਦੇ ਹੋ, ਉਹਨੂੰ ਆਪਾਂ ਗਰਮ ਹੋਣ ਲਈ ਰੱਖ ਦਿੱਤਾ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਲਓ ਜੀ, ਹੁਣ ਅਸੀਂ ਪਾਉਣ ਲੱਗੇ ਹਾਂ ਸਰ੍ਹੋਂ ਦਾ ਤੇਲ। ਤੁਸੀਂ ਜੋ ਵੀ ਵਰਤਦੇ ਹੋ, ਰਿਫੈਂਡ ਜਾਂ ਹੋਰ ਕੋਈ ਵੀ ਚੀਜ਼, ਡਾਲਡਾ ਘਿਓ, ਤੁਸੀਂ ਉਹੀ ਪਾ ਸਕਦੇ ਹੋ। ਤੇ ਆਪਾਂ ਜ਼ਿਆਦਾ ਨਹੀਂ ਪਾਉਣਾ, ਯਾਨੀ ਕਿ ਠੀਕ ਠੀਕ ਆਪਣੇ ਹਿਸਾਬ ਨਾਲ ਹੀ ਪਾਉਣਾ। ਹਾਂਜੀ, ਤੇਲ ਸਾਡਾ ਜਿਹੜਾ ਇਹ ਗਰਮ ਹੋ ਗਿਆ ਵਾ, ਤੇ ਜਿਹੜੇ ਆਪਣੇ ਆਲੂ ਆ, ਇਹਨਾਂ ਨੂੰ ਆਪਾਂ ਜਿਹੜਾ ਪਾਣੀ ਸੀ ਉਹ ਕੱਢ ਕੇ ਦੁਬਾਰਾ ਦੋ ਪਾਣੀ ਧੋ ਕੇ ਤੇ ਇਸ ਤਰ੍ਹਾਂ ਰੱਖਤਾ ਕਿ ਇਹਦਾ ਪਾਣੀ ਜਿਹੜਾ ਸਾਰਾ ਬਾਹਰ ਨਿਕਲ ਜੇ। ਤੇ ਹੁਣ ਆਪਾਂ ਇਹਨੂੰ ਵਿੱਚ ਪਾਉਂਦੇ ਹਾਂ। ਜਿਹੜਾ ਆਪਾਂ ਗੈਸ ਆ, ਇਹਨੂੰ ਆਪਾਂ ਬਿਲਕੁਲ ਘੱਟ ਕਰ ਦਾਂਗੇ। ਇਹਨੂੰ ਉੱਪਰੋਂ ਆਪਾਂ ਢੱਕ ਦਾਂਗੇ ਤਾਂ ਕਿ ਵਧੀਆ ਤਰੀਕੇ ਨਾਲ ਪੱਕ ਸਕੇ। ਲਓ ਜੀ, ਜਿਹੜੇ ਆਲੂ ਸਾਡੇ ਇਹ ਪੱਕ ਚੁੱਕੇ ਆ, ਤੁਸੀਂ ਵੇਖ ਸਕਦੇ ਹੋ ਬਰਾਊਨ ਹੋ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਨਮਕ। ਲਓ ਜੀ, ਹੁਣ ਆਪਾਂ ਪਾਵਾਂਗੇ ਮਿਰਚਾਂ, ਲਾਲ ਮਿਰਚ, ਹਲਦੀ ਤੇ ਥੋੜ੍ਹੀ ਜਿਹੀ ਅਸੀਂ ਅਜਵਾਇਣ ਪਾਵਾਂਗੇ ਟੇਸਟ ਵਾਸਤੇ। ਤੇ ਜੇ ਤੁਹਾਡੇ ਕੋਲ ਹੈਗੀ ਪੱਤਾ ਪੱਤਾ ਮੇਥੀ, ਤੁਸੀਂ ਉਹ ਵੀ ਵਰਤ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਣੇ ਆਲੂ, ਇਹ ਬੱਚਿਆਂ ਦੇ ਬਹੁਤ ਫੇਵਰਟ ਹੁੰਦੇ ਆ। ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਸਾਡੀਆਂ ਵੀਡੀਓ। ਸੋ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਵੀ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਜਲਦ ਅਗਲ ਅਗਲੀ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।